ਉਹ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਜੀ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ।
ਅੱਜ ਆਪਾਂ ਗੱਲ ਕਰਾਂਗੇ ਮਸ਼ਹੂਰ ਪੰਜਾਬੀ ਸੂਫੀ ਗਾਇਕ ਸਤਿੰਦਰ ਸਰਤਾਜ ਬਾਰੇ, ਜੋ ਕਿ ਗਾਇਕ ਹੋਣ ਦੇ ਨਾਲ ਨਾਲ ਇੱਕ ਵਧੀਆ ਕਵੀ ਨੇ, ਮਿਊਜ਼ਿਕ ਕੰਪੋਜ਼ਰ ਨੇ ਤੇ ਇੱਕ ਵਧੀਆ ਐਕਟਰ ਵੀ ਨੇ। ਅੱਜ ਜਦੋਂ ਕੋਈ ਵੀ ਨਵਾਂ ਸਿੰਗਰ ਇਹ ਕਹਿੰਦਾ ਹੈ ਕਿ ਹਥਿਆਰਾਂ ਵਾਲੇ ਤੇ ਲੱਚਰ ਗੀਤ ਜ਼ਿਆਦਾ ਚੱਲਦੇ ਨੇ, ਤਾਂ ਉੱਥੇ ਸਿਆਣੇ ਬੰਦੇ ਇਹ ਕਹਿ ਕੇ ਉਹਨਾਂ ਦੀ ਬੋਲਤੀ ਬੰਦ ਕਰ ਦਿੰਦੇ ਨੇ ਕਿ ਸਤਿੰਦਰ ਸਰਤਾਜ ਨੂੰ ਵੇਖ ਲਵੋ, ਕਿੰਨੀ ਸਾਫ਼ ਸੁਥਰੀ ਗਾਇਕੀ ਹੈ ਤੇ ਲੋਕ ਪਸੰਦ ਵੀ ਕਰ ਰਹੇ ਨੇ, ਜੋ ਕਿ ਅੱਜ ਦੇ ਨਵੇਂ ਸਿੰਗਰਾਂ ਲਈ ਬਹੁਤ ਵੱਡੀ ਉਦਾਹਰਨ ਹੈ ਕਿ ਵਧੀਆ ਗਾਇਕੀ ਸੁਣਨ ਵਾਲੇ ਬੰਦੇ ਵੀ ਹੈਗੇ ਨੇ। ਅੱਜ ਦੀ ਇਸ ਵੀਡੀਓ ਵਿੱਚ ਸਤਿੰਦਰ ਸਰਤਾਜ ਦੇ ਪਰਿਵਾਰ ਬਾਰੇ, ਪਤਨੀ ਬਾਰੇ, ਉਹਨਾਂ ਦੇ ਗਾਇਕ ਬਣਨ ਤੱਕ ਦੇ ਸਫ਼ਰ ਬਾਰੇ ਤੇ ਉਹਨਾਂ ਨਾਲ ਜੁੜੀਆਂ ਹੋਰ ਵੀ ਨਵੀਆਂ ਗੱਲਾਂ ਤੁਹਾਨੂੰ ਦੱਸੀਆਂ ਜਾਣਗੀਆਂ।
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਸੋ ਸਭ ਤੋਂ ਪਹਿਲਾਂ ਡਾਕਟਰ ਸਤਿੰਦਰ ਸਰਤਾਜ ਦਾ ਜਨਮ 31 ਅਗਸਤ 1982 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਜਰਾਵਰ ਵਿੱਚ ਹੋਇਆ। ਸਾਲ 2025 ਦੇ ਹਿਸਾਬ ਨਾਲ ਇਹਨਾਂ ਦੀ ਉਮਰ 43 ਸਾਲ ਦੇ ਲਗਭਗ ਹੋ ਚੁੱਕੀ ਹੈ। ਇਹਨਾਂ ਦਾ ਅਸਲ ਨਾਂ ਸਤਿੰਦਰਪਾਲ ਸਿੰਘ ਹੈ। ਇਹਨਾਂ ਦੀ ਹਾਈਟ 5 ਫੁੱਟ 7 ਇੰਚ ਦੇ ਲਗਭਗ ਹੈ। ਇਹਨਾਂ ਦਾ ਜਨਮ ਇੱਕ ਕਿਸਾਨ ਪਰਿਵਾਰ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਸਰਦਾਰ ਬਲਵਿੰਦਰ ਸਿੰਘ ਨੇ ਹੀ ਸਤਿੰਦਰ ਸਰਤਾਜ ਨੂੰ ਅੱਗੇ ਜਾ ਕੇ ਮਿਊਜ਼ਿਕ ਦੇ ਵਿੱਚ ਪਾਇਆ। ਇਹਨਾਂ ਦੇ ਪਿਤਾ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਦੇ ਹੁੰਦੇ ਸੀ। ਸਤਿੰਦਰ ਸਰਤਾਜ ਵੀ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਿਆਂ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਪਾਠ ਬੋਲਣ ਲੱਗ ਪਏ ਸੀ। ਫਿਰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਪ੍ਰੋਗਰਾਮਾਂ ਤੇ ਸ਼ਬਦ ਗਾਉਣੇ, ਪ੍ਰਭਾਤ ਫੇਰੀ 'ਚ ਵੀ ਸ਼ਬਦ ਗਾਉਣੇ। ਇਸ ਤੋਂ ਬਿਨਾਂ ਸਕੂਲ ਦੀ ਬਾਲ ਸਭਾ ਦੇ ਵਿੱਚ, ਸਕੂਲ ਵਿੱਚ ਹੋਣ ਵਾਲੇ ਹਰ ਪ੍ਰੋਗਰਾਮ ਦੇ ਵਿੱਚ ਇਹ ਗਾਉਂਦੇ ਰਹੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਨਾਨਕਾ ਪਿੰਡ ਲੁਟੇਰਾ ਕਲਾਂ ਜ਼ਿਲ੍ਹਾ ਜਲੰਧਰ 'ਚ ਪੈਂਦਾ ਹੈ ਤੇ ਇਹਨਾਂ ਦੇ ਪਿੰਡ ਬਜਰਾਵਰ ਤੋਂ 25 ਕੁ ਕਿਲੋਮੀਟਰ ਦੂਰ ਹੈ। ਜਦੋਂ ਸਤਿੰਦਰ ਸਰਤਾਜ ਦਾ ਦਿਲ ਕਰਦਾ ਸੀ ਤਾਂ ਉਹ ਬਚਪਨ ਦੇ ਵਿੱਚ ਆਪਣੀ ਸਾਈਕਲ ਤੇ ਹੀ ਆਪਣੇ ਨਾਨਕੇ ਚਲਾ ਜਾਂਦਾ। ਉਦੋਂ ਇਹ 7ਵੀਂ 8ਵੀਂ ਜਮਾਤ 'ਚ ਪੜ੍ਹਦਾ ਸੀ। ਇੱਕ ਹੋਰ ਖਾਸ ਗੱਲ, ਸਤਿੰਦਰ ਸਰਤਾਜ ਬੜੀ ਦੂਰ ਦੂਰ ਸ਼ੋਅ ਕਰਨ ਜਾਂਦੇ ਨੇ, ਪਰ ਇਹਨਾਂ ਨੇ ਕਦੇ ਵੀ ਕਿਤੇ ਹੋਟਲ ਵਗੈਰਾ 'ਚ ਰਾਤ ਨਹੀਂ ਕੱਟੀ, ਸਗੋਂ ਪ੍ਰੋਗਰਾਮ ਖਤਮ ਕਰਕੇ ਸਿੱਧਾ ਘਰ ਹੀ ਆਉਂਦੇ ਨੇ। ਕਾਰ ਦੇ ਵਿੱਚ ਇਹ ਮਿਊਜ਼ਿਕ ਬਿਲਕੁਲ ਨਹੀਂ ਸੁਣਦੇ, ਸਗੋਂ ਕਾਰ ਦੇ ਸ਼ੀਸ਼ੇ 'ਚੋਂ ਬਾਹਰ ਦੇਖਣਾ ਹੀ ਇਹਨਾਂ ਨੂੰ ਚੰਗਾ ਲੱਗਦਾ ਹੈ। ਇਹਨਾਂ ਨੂੰ ਘਰ ਪ੍ਰਾਪਰਟੀ ਖਰੀਦਣ ਦਾ ਬਹੁਤ ਸ਼ੌਂਕ ਹੈ। ਇੱਕ ਸ਼ੌਂਕ ਇਹਨਾਂ ਦਾ ਇਹ ਵੀ ਹੈ ਕਿ ਘਰ 'ਚ ਮਿਸਤਰੀ ਲੱਗੇ ਹੋਣ ਤੇ ਉਹ ਉਹਨਾਂ ਮਿਸਤਰੀਆਂ ਨੂੰ ਕੰਮ ਕਰਦੇ ਦੇਖੀ ਜਾਣ ਤੇ ਉਹਨਾਂ ਦੀ ਮਦਦ ਕਰਨ। ਸਤਿੰਦਰ ਸਰਤਾਜ ਦੀ ਪੜ੍ਹਾਈ ਬਾਰੇ ਗੱਲ ਕਰੀਏ ਤਾਂ ਇਹਨਾਂ ਨੇ Bachelor with Music Arts, Masters in Music, MPhil in Sufi Music ਤੇ PhD ਇਨ ਸੂਫੀ ਮਿਊਜ਼ਿਕ ਦੀ ਉੱਚੀ ਪੜ੍ਹਾਈ ਕੀਤੀ। ਇਹਨਾਂ ਨੇ ਫਾਰਸੀ ਭਾਸ਼ਾ 'ਚ ਡਿਪਲੋਮਾ ਵੀ ਕੀਤਾ। ਇਹ ਉਰਦੂ ਭਾਸ਼ਾ ਵੀ ਲਿਖ ਤੇ ਪੜ੍ਹ ਲੈਂਦੇ ਨੇ। ਪੜ੍ਹਾਈ ਕਰਨ ਤੋਂ ਬਾਅਦ ਇਹ 6 ਸਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਮਿਊਜ਼ਿਕ ਦੇ ਟੀਚਰ ਰਹੇ। ਪਰ ਨਾਲ ਨਾਲ ਇਹਨਾਂ ਦੇ ਯਾਰ ਦੋਸਤ ਆਪਣੇ ਨਿੱਕੇ ਮੋਟੇ ਪ੍ਰੋਗਰਾਮਾਂ ਤੇ ਸਤਿੰਦਰ ਸਰਤਾਜ ਨੂੰ ਗਾਉਣ ਲਈ ਬੁਲਾ ਲੈਂਦੇ। ਸੋ ਏਦਾਂ ਕਰਦੇ ਕਰਾਂਦੇ ਛੋਟੇ ਛੋਟੇ ਪ੍ਰੋਗਰਾਮਾਂ ਤੋਂ ਬਾਅਦ ਇਹਨਾਂ ਦੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਪਹਿਲੀ ਵਾਰ ਇਹਨਾਂ ਦਾ ਵੱਡਾ ਪ੍ਰੋਗਰਾਮ ਮਾਲਪੁਰ ਦੇ ਵਿੱਚ ਕਰਵਾਇਆ ਗਿਆ, ਜਿਸ ਤੋਂ ਬਾਅਦ ਸਿੰਗਿੰਗ ਲਈ ਇਹਨਾਂ ਦੇ ਰਾਹ ਆਪੇ ਖੁੱਲਦੇ ਗਏ। ਸੋ ਏਦਾਂ ਸਾਲ 2009 ਦੇ ਵਿੱਚ ਇਹਨਾਂ ਦੀ ਪਹਿਲੀ ਮਿਊਜ਼ਿਕ ਐਲਬਮ ਤੇਰੇ ਕੁਰਬਾਨ ਰਿਲੀਜ਼ ਹੋਈ। ਖੁੱਲੇ ਵਾਲਾਂ ਉੱਤੇ ਪੱਗ ਬੰਨ੍ਹਣ ਦਾ ਨਵਾਂ ਸਟਾਈਲ ਇਹਨਾਂ ਨੇ ਲੋਕਾਂ ਅੱਗੇ ਪੇਸ਼ ਕੀਤਾ, ਜਿਨ੍ਹਾਂ ਗੀਤਾਂ ਨਾਲ ਇਹ ਮਸ਼ਹੂਰ ਹੋਏ।
ਸੱਜਣ ਰਾਜ਼ੀ ਹੋ ਜਾਵੇ, ਫੇਰ ਵੀ ਉਹ ਰੌਲਾ ਨਹੀਂ।
ਤੁਹਾਨੂੰ ਦੱਸ ਦਈਏ ਕਿ ਕਾਲਜ ਟਾਈਮ ਸਤਿੰਦਰ ਸਰਤਾਜ ਭੰਗੜਾ ਵੀ ਪਾਉਂਦੇ ਰਹੇ। ਇਹ ਹਾਰਮੋਨੀਅਮ, ਚਿਮਟਾ ਤੇ ਤਬਲਾ ਜਿਹੇ ਸਾਜ਼ ਵੀ ਵਜਾ ਲੈਂਦੇ ਨੇ। ਇਹਨਾਂ ਦੀ ਗਾਇਕੀ ਨਾਲ ਲੋਕ ਇਸ ਕਦਰ ਜੁੜ ਚੁੱਕੇ ਨੇ ਕਿ ਇਹਨਾਂ ਦੇ ਲਾਈਵ ਸ਼ੋਅ 'ਚ ਲੋਕ ਰੋਣ ਲੱਗ ਜਾਂਦੇ ਨੇ। ਇਹਨਾਂ ਦੀ ਗਾਇਕੀ ਸੁਣ ਕੇ ਲੋਕ ਡਿਪਰੈਸ਼ਨ 'ਚੋਂ ਨਿਕਲ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੂੰ ਕਿਤਾਬਾਂ ਜਾਂ ਅਖਬਾਰ ਪੜ੍ਹਨ ਦਾ ਸ਼ੌਂਕ ਨਹੀਂ ਤੇ ਨਾ ਹੀ ਇਹ ਪੜ੍ਹਦੇ ਨੇ। ਹਾਂ, ਇਹ ਕਵਿਤਾਵਾਂ ਵਗੈਰਾ ਜ਼ਰੂਰ ਪੜ੍ਹਦੇ ਨੇ ਤੇ ਲਿਖਦੇ ਵੀ ਨੇ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ 2 ਨੰਬਰ ਹੋਸਟਲ 'ਚ 1 ਨੰਬਰ ਬਲਾਕ ਦੇ 43 ਨੰਬਰ ਕਮਰੇ ਦੇ ਵਿੱਚ ਰਹਿੰਦੇ ਸੀ। ਇਹਨਾਂ ਦੀਆਂ ਸਾਰੀਆਂ ਕਾਰਾਂ ਦੇ ਨੰਬਰ ਵੀ ਇਹਨਾਂ ਨੇ 143 ਅੱਖਰ ਵਾਲੇ ਹੀ ਰੱਖੇ ਹੋਏ ਨੇ। ਤਕਰੀਬਨ 200-300 ਗਾਣੇ ਡੱਬ ਹੋਣ ਮਗਰੋਂ ਇਹਨਾਂ ਦੇ ਫੋਨ 'ਚ ਹੀ ਪਏ ਰਹਿੰਦੇ ਨੇ, ਜੋ ਕਿ ਅਜੇ ਰਿਲੀਜ਼ ਨਹੀਂ ਹੋਏ ਹੁੰਦੇ। ਕਰੋਨਾ ਕਾਲ ਦੌਰਾਨ ਇਹਨਾਂ ਨੇ 175 ਗਾਣਾ ਲਿਖ ਦਿੱਤਾ ਸੀ। ਜੇ ਇਹਨਾਂ ਦੇ ਫਿਲਮੀ ਕੈਰੀਅਰ ਦੀ ਗੱਲ ਕਰੀਏ ਤਾਂ ਸਾਲ 2017 ਦੇ ਵਿੱਚ ਇਹਨਾਂ ਨੇ ਦਾ ਬਲੈਕ ਪ੍ਰਿੰਸ ਨਾਂ ਦੀ ਫਿਲਮ ਨਾਲ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਕੀਤੀ, ਜਿਸ ਤੋਂ ਬਾਅਦ ਇਹਨਾਂ ਨੇ ਕਲਈਓਟਾ, ਸ਼ਾਇਰ, ਇੱਕੋ ਮਿੱਕੋ ਤੇ ਹੁਸ਼ਿਆਰ ਸਿੰਘ ਵਰਗੀਆਂ ਪੰਜਾਬੀ ਫਿਲਮਾਂ 'ਚ ਕੰਮ ਕੀਤਾ। ਹੁਣ ਜੇ ਸਤਿੰਦਰ ਸਰਤਾਜ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਤੇ ਇੱਕ ਭਰਾ ਰਹਿੰਦਾ ਹੈ। ਇਹਨਾਂ ਦੇ ਭਰਾ ਨੇ ਵੀ PhD ਕੀਤੀ ਹੋਈ ਹੈ। 9 ਦਸੰਬਰ ਸਾਲ 2010 ਨੂੰ ਇਹਨਾਂ ਦਾ ਵਿਆਹ ਗੌਰੀ ਨਾਲ ਹੋਇਆ। ਅੱਜ ਦੁਆਬੇ ਇਲਾਕੇ ਦੇ ਇਸ ਫਨਕਾਰ ਨੂੰ ਲੋਕ ਬਾਦਸ਼ਾਹ ਜਾਂ ਲੈਜੈਂਡ ਕਹਿ ਕੇ ਰਿਸਪੈਕਟ ਦਿੰਦੇ ਨੇ। ਤੁਸੀਂ ਸਤਿੰਦਰ ਸਰਤਾਜ ਦੀ ਗਾਇਕੀ ਨੂੰ 100 ਵਿੱਚੋਂ ਕਿੰਨੇ ਨੰਬਰ ਦੇਵੋਗੇ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ